ਸਤਿ ਸ਼੍ਰੀ ਅਕਾਲ ਜੀ, ਉਮੀਦ ਕਰਦੇ ਸਾਰੇ ਠੀਕ ਠਾਕ ਹੋਵੋਗੇ। ਤੁਹਾਨੂੰ ਪਤਾ ਹੀ ਕਿ ਆਪਾਂ ਪੰਜਾਬ ਤੋਂ ਕਲਕੱਤਾ ਟੂਰ ਜਿਹੜਾ ਹੈ ਕਰ ਰਹੇ। ਗੁਰਦੁਆਰਾ ਜਗ ਸੁਧਾਰ ਗੁਰਦੁਆਰਾ ਸਾਹਿਬ ਆਇਆ ਸੀਗਾ ਕਲਕੱਤੇ ਦੇ ਵਿੱਚ, ਚੇਤਲਾ ਇਲਾਕਾ ਪੈਂਦਾ ਆ। ਤੇ ਸਵੇਰੇ ਦਰਸ਼ਨ ਮੇਲੇ ਕਰ ਲਏ, ਮੱਥਾ ਟੇਕ ਲਿਆ ਤੇ ਹੁਣ ਨਿਕਲਦੇ ਆ। ਸਭ ਤੋਂ ਪਹਿਲਾਂ ਗੁਰਦੁਆਰਾ ਸਾਹਿਬ ਤੋਂ ਚੱਲ ਕੇ ਥੋੜਾ ਜਿਹਾ ਆਪਾਂ ਬੱਸ ਸਟੈਂਡ ਦੀ ਜਾ ਰਹੇ ਸੀਗੇ ਤੇ ਪੂੜੀ ਸਬਜ਼ੀ ਆਈ ਹੈ। ਪੂੜੀ ਸਬਜ਼ੀ ਜਿਹੜੀ ਹੈ ਕਿ ਆਪਾਂ ਖਾਵਾਂਗੇ, ਥੋੜਾ ਜਿਹਾ ਨਾਸ਼ਤਾ ਵੀ ਹਲਕਾ ਫੁਲਕਾ। ਪਹਿਲਾਂ ਇੱਕ ਪਲੇਟ ਕਰਵਾਈ ਆਪਾਂ ਨੇ, ਫਿਰ ਜੇ ਟੇਸਟ ਵਧੀਆ ਹੈ ਤਾਂ ਇੱਕ ਪਲੇਟ ਹੋਰ ਲੈ ਲਾਂਗੇ। ਆਪਾਂ ਖਾ ਲਈ ਇੱਥੋਂ, ਟੇਸਟੀ ਸੀ ਕਾਫੀ। ਵਿੱਚ ਚਨੇ ਦਾਲ ਨੂੰ ਭਰਿਆ ਹੋਇਆ ਸੀ, ਪੂਰੀਆਂ ਆਪਣੇ ਖਾਲੀ ਨਹੀਂ ਸੀਗੀਆਂ, ਅੰਦਰੋਂ ਭਰੀਆਂ ਹੋਈਆਂ ਸੀਗੀਆਂ ਹਲਕੀਆਂ ਹਲਕੀਆਂ। ਤੇ ਰਾਮਨਗਰ ਦੀ ਬੱਸ ਹੁਣ ਪੁੱਛਦੇ ਆ। ਫਿਰ ਸਵੇਰੇ ਹੁਮਸ ਜੀ ਬੜੀ ਜ਼ਿਆਦਾ ਆ, ਗਰਮੀ ਬਹੁਤ ਜ਼ਿਆਦਾ ਐ, ਪਿੱਤ ਦੀ ਲੜ ਰਹੀ ਹੈ ਕਿ ਨਹੀਂ ਕਮਲ? ਕਾਂ ਬਹੁਤ ਨੇ, ਬੱਸਾਂ ਬਹੁਤ ਆਉਂਦੀਆਂ ਨੇ ਭੱਜੀਆਂ ਭੱਜੀਆਂ, 1 ਮਿੰਟ ਲਈ ਖੜਦੇ ਨੇ, ਫਿਰ ਭਜਾ ਕੇ ਲੈ ਜਾਂਦੇ ਨੇ। ਚੱਕਰਾਂ 'ਚ ਫਿਰ ਬਚ ਕੇ ਆਪਾਂ ਨੀਚੇ ਮੈਟਰੋ 'ਚ ਹੀ ਆ ਗਏ, ਮੈਟਰੋ 'ਚ ਹੀ ਜਾਵਾਂਗੇ। ਬਾਹਰ ਤੇ ਗਰਮੀ ਬਹੁਤ ਸੀਗੀ। ਕਾਫੀ ਰਾਹਤ ਹੈ, ਲੇਕਿਨ ਫਿਰ ਵੀ ਇਹ ਪੁਰਾਣਾ ਮੈਟਰੋ ਸਟੇਸ਼ਨ ਹੈ ਤੇ ਉਨੇ ਏਸੀ ਵਗੈਰਾ ਨਹੀਂ ਆ, ਲੇਕਿਨ ਜਿਹੜਾ ਹੈਗਾ ਉੱਪਰ ਧੁੱਪ ਤੋਂ ਬਚੇ ਹੋਏ ਆ।